ਆਓ ਹੁਣ ਜੋ ਅਗਲਾ ਚਿੰਨ੍ਹ ਹੈ, ਉਸ ਚਿੰਨ੍ਹ ਨੂੰ ਅੱਧਕ ਆਖਦੇ ਹਨ। ਅੱਧਕ ਦੂਜ ਦੇ ਚੰਦ ਦੀ ਨਿਆਈ ਇੱਕ ਮਾਤਰਾ ਹੈ। ਜਿਵੇਂ ਜੋ ਦੂਜ ਦਾ ਚੰਦ ਨਿਕਲਦਾ ਹੈ, ਜੋ ਉਸ ਦਾ ਰੂਪ ਹੁੰਦਾ ਹੈ, ਉਸ ਨੂੰ ਅੱਧਕ ਆਖਦੇ ਹਨ। ਅੱਧਕ ਇਹ ਮਾਤਰਾ ਦੁੱਤ ਦਾ ਕੰਮ ਦਿੰਦੀ ਹੈ। ਦੁੱਤ ਤੋਂ ਭਾਵ ਕਿ ਜਿਸ ਅੱਖਰ ਦੇ ਉੱਤੇ ਇਹ ਮਾਤਰਾ ਲੱਗੀ ਹੋਵੇ, ਉਸ ਤੋਂ ਅਗਲਾ ਅੱਖਰ ਭਾਰਾ ਹੋ ਜਾਂਦਾ ਹੈ। ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਕਿ ਅੱਖਰ ਨੂੰ ਭਾਰੀ ਆਵਾਜ਼ ਦੇਣ ਦੇ ਲਈ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ। ਅੱਧਕ ਨਿਸ਼ਾਨ ਜੋ ਨਵੀਨ ਪੰਜਾਬੀ ਦੇ ਵਿੱਚ ਇਸ ਚਿੰਨ੍ਹ ਦੀ ਵਰਤੋਂ ਖੁੱਲ੍ਹੇ ਰੂਪ ਵਿੱਚ ਕੀਤੀ ਗਈ ਹੈ, ਭਾਵ ਇਸ ਚਿੰਨ੍ਹ ਨੂੰ ਆਮ ਵਰਤੋਂ ਵਿੱਚ ਲਿਆਂਦਾ ਗਿਆ ਹੈ। ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਚਿੰਨ੍ਹ ਦੀ ਵਰਤੋਂ ਨਹੀਂ ਕੀਤੀ ਗਈ। ਪਰ ਇਸ ਚਿੰਨ੍ਹ ਨੂੰ ਵਰਤੋਂ ਵਿੱਚ ਜਦੋਂ ਅਸੀਂ ਸ਼ਬਦ ਉਚਾਰਨ ਕਰਦੇ ਹਾਂ ਕੁਝ, ਉਸ ਸਮੇਂ ਇਸ ਦਾ ਪ੍ਰਯੋਗ ਕਰਨ ਦਾ ਵਿਧਾਨ ਹੈ। ਭਾਵ ਉਦੋਂ ਕੁਝ ਸ਼ਬਦਾਂ ਦੇ ਨਾਲ ਇਸ ਅੱਧਕ ਨਿਸ਼ਾਨ ਦੀ ਵਰਤੋਂ ਕੀਤੀ ਜਾਂਦੀ ਹੈ। ਅਤੇ ਦਸਮ ਗ੍ਰੰਥ ਸਾਹਿਬ ਵਿੱਚ ਇਹ ਚਿੰਨ੍ਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਾਣੀ ਦੇ ਵਿੱਚ ਵਰਤੋਂ ਦੇ ਵਿੱਚ ਲਿਆਂਦਾ ਹੈ, ਪਰ ਇਸ ਚਿੰਨ੍ਹ ਨੂੰ ਬਹੁਤ ਹੀ ਥੋੜ੍ਹੀ ਵਰਤੋਂ ਦੇ ਵਿੱਚ ਵਰਤਿਆ ਗਿਆ ਹੈ। ਆਓ ਸਭ ਤੋਂ ਪਹਿਲਾਂ ਜੋ ਨਵੀਨ ਪੰਜਾਬੀ ਭਾਸ਼ਾ ਦੇ ਵਿੱਚ ਅੱਧਕ ਅੱਖਰ ਨੂੰ ਵਰਤੋਂ ਵਿੱਚ ਲਿਆਂਦਾ ਗਿਆ ਹੈ, ਉਹਨਾਂ ਸ਼ਬਦਾਂ ਬਾਰੇ ਜਾਣਕਾਰੀ ਲਈਏ, ਉਹਨਾਂ ਕੁਝ ਸ਼ਬਦਾਂ ਬਾਰੇ ਜਾਣਕਾਰੀ ਲਈਏ। ਜਿਵੇਂ ਰੱਬ, ਇੱਥੇ ਰੱਬ ਨੂੰ ਰਾਰੇ ਨੂੰ ਉੱਤੇ ਅੱਧਕ ਬੱਬਾ, ਰੱਬ, ਇਹ ਨਵੀਨ ਪੰਜਾਬੀ ਵਿੱਚ ਅੱਧਕ ਦੀ ਵਰਤੋਂ ਕੀਤੀ ਗਈ ਹੈ। ਜਿਵੇਂ ਮਿੱਤਰ, ਪੁੱਤਰ, ਸਰਬੱਤ, ਅੱਖ, ਆਦਿ ਸਾਨੂੰ ਬਹੁਤ ਸਾਰੇ ਸ਼ਬਦ ਮਿਲਣਗੇ ਜਿਨ੍ਹਾਂ ਵਿੱਚ ਅੱਧਕ ਦੀ ਆਮ ਵਰਤੋਂ ਕੀਤੀ ਗਈ ਹੈ। ਇਸ ਅੱਧਕ ਵਾਲੇ ਨਿਸ਼ਾਨ ਦੀ ਆਮ ਵਰਤੋਂ ਸਾਨੂੰ ਨਵੀਨ ਪੰਜਾਬੀ ਭਾਸ਼ਾ ਵਿੱਚ ਆਮ ਦੇਖਣ ਨੂੰ ਜਾਂ ਆਮ ਵਰਤੋਂ ਵਿੱਚ ਇਸ ਨਿਸ਼ਾਨ ਨੂੰ ਲਿਆਂਦਾ ਗਿਆ ਹੈ। ਆਓ ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਇਹ ਨਿਸ਼ਾਨ ਵਰਤੋਂ ਵਿੱਚ ਨਹੀਂ ਲਿਆਂਦਾ ਗਿਆ, ਪਰ ਅੱਖਰ ਦੇ ਪ੍ਰਯੋਗ ਦੇ ਵਿੱਚ ਆਉਂਦਾ ਹੈ, ਉਹਨਾਂ ਬਾਰੇ ਜਾਣਕਾਰੀ ਲਈਏ। ਜਿਵੇਂ ਕਿ ਅਸੀਂ ਜਦੋਂ ਮੂਲ ਮੰਤਰ ਉਚਾਰਦੇ ਹਾਂ ਤਾਂ ਆਦਿ ਸੱਚ ਜੁਗਾਦਿ ਸੱਚ, ਇੱਥੇ ਅਸੀਂ ਸੱਸੇ ਨੂੰ ਉੱਤੇ ਅੱਧਕ ਚੱਚਾ, ਸੋ ਇਸ ਅੱਧਕ ਨਿਸ਼ਾਨ ਦੀ ਵਰਤੋਂ ਕਰਦੇ ਹਾਂ। ਜੇ ਅਸੀਂ ਅੱਧਕ ਨਿਸ਼ਾਨ ਦੀ ਵਰਤੋਂ ਨਾ ਕਰੀਏ ਤਾਂ ਇਸ ਦਾ ਉਚਾਰਨ ਇਸ ਪ੍ਰਕਾਰ ਬਣੇਗਾ, ਆਦਿ ਸੱਚ। ਤਾਂ ਇਸ ਅੱਖਰ ਨੂੰ ਅਸੀਂ ਖੁੱਲ੍ਹ ਕੇ ਨਹੀਂ ਬੋਲ ਸਕਾਂਗੇ, ਤਾਂ ਇਹ ਜੋ ਸ਼ਬਦ ਹੈ ਇਹ ਸ਼ਬਦ ਮੁਕਤਾ ਅਖਵਾਏਗਾ, ਭਾਵ ਮੁਕਤਾ ਰੂਪ ਵਿੱਚ ਉਚਾਰਨ ਹੋਵੇਗਾ। ਜਿਵੇਂ ਸੱਸਾ ਮੁਕਤਾ ਸ, ਚੱਚਾ ਮੁਕਤਾ ਚ, ਸੱਚ। ਤਾਂ ਅਸੀਂ ਇਸ ਨੂੰ ਇਸ ਤਰ੍ਹਾਂ ਨਹੀਂ ਉਚਾਰਦੇ, ਆਦਿ ਸੱਚ ਜੁਗਾਦਿ ਸੱਚ, ਭਾਵ ਇਹ ਉਚਾਰਨ ਦਾ ਸਹੀ ਰੂਪ ਵਿੱਚ ਨਹੀਂ ਹੋਵੇਗਾ। ਇਸ ਨੂੰ ਸਹੀ ਉਚਾਰਨ ਰੂਪ ਵਿੱਚ ਲਿਆਉਣ ਲਈ ਅੱਧਕ ਵਾਲੇ ਨਿਸ਼ਾਨ ਦਾ ਪ੍ਰਯੋਗ ਕੀਤਾ ਜਾਂਦਾ ਹੈ ਜਾਂ ਭਾਵ ਅੱਧਕ ਵਾਲੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਆਦਿ ਸੱਚ ਜੁਗਾਦਿ ਸੱਚ, ਇਹ ਬੋਲਣ ਵੇਲੇ ਵੀ ਇਸ ਦਾ ਸਰਲ ਉਚਾਰਨ ਹੁੰਦਾ ਹੈ ਤੇ ਸੁਣਨ ਲੱਗਿਆਂ ਵੀ ਸਹੀ ਸੁਣਾਈ ਦਿੰਦਾ ਹੈ, ਭਾਵ ਇਸ ਦਾ ਸਹੀ ਉਚਾਰਨ ਹੁੰਦਾ ਹੈ। ਜਿਵੇਂ ਕਿ ਅਗਲੀ ਪੰਕਤੀ ਅੱਧਕ ਨਿਸ਼ਾਨ ਵਾਲੀ ਆਉਂਦੀ ਹੈ, ਔਰ ਦੁਨੀ ਸਭ ਭਰਮ ਭੁਲਾਨੀ, ਮਨ ਰਾਮ ਰਸਾਇਣ ਮਾਤਾ। ਔਰ ਦੁਨੀ ਸਭ ਭਰਮ ਭੁਲਾਨੀ, ਮਨ ਰਾਮ ਰਸਾਇਣ ਮਾਤਾ। ਇੱਥੇ ਜੋ ਮੰਮੇ ਨੂੰ ਕੰਨਾ, ਤੱਤੇ ਨੂੰ ਕੰਨਾ, ਮਾਤਾ, ਇੱਥੇ ਇਸ ਨੂੰ ਆਮ ਮਾਤਾ ਨਹੀਂ ਉਚਾਰਨਾ। ਜੋ ਇਸ ਦਾ ਸਹੀ ਉਚਾਰਨ ਹੈ, ਇੱਥੇ ਮੰਮੇ ਨੂੰ ਕੰਨਾ ਉੱਤੇ ਅੱਧਕ ਮਾਤਾ, ਥੋੜ੍ਹਾ ਜਿਹਾ ਵਜ਼ਨ ਦੇ ਕੇ ਉਚਾਰਨਾ ਇਸ ਦਾ ਸਹੀ ਉਚਾਰਨ ਹੋਵੇਗਾ, ਕਿਉਂਕਿ ਜੇ ਅਸੀਂ ਇਸ ਨੂੰ ਮਾਤਾ ਆਖਾਂਗੇ ਤਾਂ ਇਸ ਦਾ ਅਰਥ, ਜੋ ਇਸ ਪੰਕਤੀ ਦਾ ਅਰਥ ਵੀ ਗਲਤ ਉਚਾਰਨ ਹੋਵੇਗਾ।
ਸੋ ਇਸ ਪੰਕਤੀ ਦੇ ਅਰਥ ਨੂੰ ਸਪਸ਼ਟ ਰੂਪ ਦੇ ਵਿੱਚ ਦੇਖਣ ਦੇ ਲਈ, ਇਸ ਪੰਕਤੀ ਦਾ ਜੋ ਅਰਥ ਨਿਕਲਦਾ ਹੈ ਉਸ ਨੂੰ ਸਹੀ ਰੂਪ ਦੇਣ ਦੇ ਲਈ ਜੋ ਮੰਮੇ ਨੂੰ ਕੰਨਾ ਉੱਤੇ ਅੱਧਕ, ਤੱਤੇ ਨੂੰ ਕੰਨਾ ਮਾਤਾ ਲਾਉਣਾ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਇਸ ਪੰਕਤੀ ਦੇ ਸਹੀ ਅਰਥ ਨੂੰ ਪਹਿਚਾਣ ਸਕਦੇ ਹਾਂ। ਆਓ ਇੱਕ ਵਾਰ ਫਿਰ ਤੋਂ ਉਚਾਰਨ ਕਰੀਏ। ਔਰ ਦੁਨੀ ਸਭ ਭਰਮ ਭੁਲਾਨੀ, ਮਨ ਰਾਮ ਰਸਾਇਣ ਮਾਤਾ। ਸੋ ਅੱਧਕ ਜੋ ਭਾਈ ਗੁਰਦਾਸ ਦੀਆਂ ਕੁਝ ਵਾਰਾਂ ਦੇ ਵਿੱਚ ਵੀ ਵਰਤੋਂ ਵਿੱਚ ਆਉਂਦਾ ਹੈ। ਭਾਈ ਗੁਰਦਾਸ ਜੀ ਨੇ ਵੀ ਅੱਧਕ ਦੀ ਵਰਤੋਂ ਨਹੀਂ ਕੀਤੀ, ਪਰ ਜੋ ਉਹਨਾਂ ਨੇ ਆਪਣੀਆਂ ਵਾਰਾਂ ਲਿਖੀਆਂ ਨੇ ਉਹਨਾਂ ਦੇ ਵਿੱਚ ਅੱਧਕ ਲਗਾਉਣ ਦਾ ਵੀ ਵਿਧਾਨ ਹੈ। ਆਓ ਭਾਈ ਗੁਰਦਾਸ ਜੀ ਦੀਆਂ ਕੁਝ ਵਾਰਾਂ ਬਾਰੇ ਜਾਣੀਏ। ਸਤਿਗੁਰ ਸੱਚਾ ਨਾਉ ਗੁਰਮੁਖ ਜਾਣੀਐ। ਸਤਿਗੁਰ ਸੱਚਾ ਨਾਉ ਗੁਰਮੁਖ ਜਾਣੀਐ। ਇੱਥੇ ਜੋ ਸਤਿਗੁਰ ਸੱਚਾ, ਇੱਥੇ ਸੱਸੇ ਨੂੰ ਅੱਧਕ ਨਹੀਂ ਲੱਗਿਆ ਹੋਇਆ, ਇੱਥੇ ਸਿਰਫ ਸੱਸਾ ਚੱਚੇ ਨੂੰ ਕੰਨਾ। ਜੇ ਅਸੀਂ ਇਸ ਨੂੰ ਬਿਨਾਂ ਅੱਧਕ ਤੋਂ ਪੜ੍ਹੀਏ ਤਾਂ ਸਤਿਗੁਰ ਸਚਾ, ਤਾਂ ਇਸ ਤਰ੍ਹਾਂ ਉਚਾਰਨ ਹੋਵੇਗਾ, ਪਰ ਇਸ ਨੂੰ ਅੱਧਕ ਦੇ ਨਾਲ ਇਸ ਦਾ ਸਹੀ ਉਚਾਰਨ ਹੋਵੇਗਾ, ਜਿਵੇਂ ਸਤਿਗੁਰ ਸੱਚਾ ਨਾਉ। ਸੋ ਇਸ ਤਰ੍ਹਾਂ ਸੱਸੇ ਨੂੰ ਉੱਤੇ ਅੱਧਕ, ਚੱਚੇ ਨੂੰ ਕੰਨਾ, ਇਸ ਦਾ ਸਹੀ ਉਚਾਰਨ ਬਣਦਾ ਹੈ। ਸੱਚਾ, ਇਸ ਨੂੰ ਅਸੀਂ ਸਚਾ ਨਹੀਂ ਉਚਾਰਨ ਕਰਨਾ, ਇਹ ਇਸ ਦਾ ਗਲਤ ਉਚਾਰਨ ਹੈ। ਇੱਥੇ ਸੱਸੇ ਨੂੰ ਉੱਤੇ ਅੱਧਕ, ਚੱਚੇ ਨੂੰ ਕੰਨਾ, ਸੱਚਾ, ਇਸ ਦਾ ਸਹੀ ਉਚਾਰਨ ਬਣਦਾ ਹੈ। ਆਓ ਭਾਈ ਗੁਰਦਾਸ ਜੀ ਦੀ ਅਗਲੀ ਤੁਕ, ਜਿਸ ਵਿੱਚ ਅੱਧਕ ਨੂੰ ਸ਼ਬਦ ਉਚਾਰਨ ਸਮੇਂ ਪ੍ਰਯੋਗ ਵਿੱਚ ਆਉਂਦਾ ਹੈ, ਆਓ ਉਸ ਪੰਕਤੀ ਬਾਰੇ ਵੀ ਜਾਣਕਾਰੀ ਲਈਏ। ਇੱਥੇ ਸਭ ਤੋਂ ਪਹਿਲਾਂ ਭਗਤ ਗੁਰਦਾਸ ਜੀ ਨੇ ਕਬਿੱਤ, ਇੱਥੇ ਕੱਕਾ ਬੱਬੇ ਨੂੰ ਸਿਹਾਰੀ ਤੱਤਾ, ਕਬਿੱਤ ਲਿਖਿਆ ਹੋਇਆ ਹੈ। ਇੱਥੇ ਵੀ ਅਸੀਂ ਅੱਧਕ ਦਾ ਪ੍ਰਯੋਗ ਕਰਨਾ ਹੈ, ਕਬਿੱਤ। ਸੋ ਇੱਥੇ ਵੀ ਇਹ ਇਸ ਨੂੰ ਭਰਵਾਂ ਅਤੇ ਸਪਸ਼ਟ ਰੂਪ ਦੇ ਵਿੱਚ ਅੱਧਕ ਸਮੇਤ ਉਚਾਰਨ, ਇਸ ਦਾ ਸਹੀ ਉਚਾਰਨ ਬਣਦਾ ਹੈ। ਕਬਿੱਤ, ਕੱਕਾ ਬੱਬੇ ਨੂੰ ਸਿਹਾਰੀ ਉੱਤੇ ਅੱਧਕ ਤੱਤਾ, ਕਬਿੱਤ। ਸੋ ਜੋ ਹੁਣ ਤੁਕ ਸ਼ੁਰੂ ਹੁੰਦੀ ਹੈ ਉਹ ਹੈ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ। ਇੱਥੇ ਵੀ ਜੋ ਸੱਸੇ ਨੂੰ ਔਂਕੜ, ਧੱਦੇ ਨੂੰ ਸਿਹਾਰੀ, ਸੁਧ, ਇਹ ਬਹੁਤ ਹੀ ਹਲਕਾ ਸ਼ਬਦ ਉਚਾਰਨ ਹੁੰਦਾ ਹੈ। ਜੇ ਅਸੀਂ ਇਸ ਨੂੰ ਸਹੀ ਉਚਾਰਨ ਦੇ ਵਿੱਚ ਲਿਆਉਣਾ ਹੈ ਤਾਂ ਸੱਸੇ ਨੂੰ ਔਂਕੜ ਉੱਤੇ ਅੱਧਕ, ਧੱਦੇ ਨੂੰ ਜੋ ਸਿਹਾਰੀ, ਇੱਥੇ ਵੀ ਅੱਧਕ ਲੱਗੇਗਾ, ਸੁਧ। ਸੋ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ। ਸੋ ਇੱਥੇ ਵੀ ਸੱਸੇ ਨੂੰ ਉੱਤੇ ਅੱਧਕ, ਸੁਧ ਕੀ ਨਾ ਸੁਧ ਰਹੀ, ਇਸ ਦਾ ਸਹੀ ਉਚਾਰਨ ਬਣਦਾ ਹੈ। ਸੱਸੇ ਨੂੰ ਉੱਤੇ ਅੱਧਕ ਲੱਗੇਗੀ। ਸਿਰਫ ਅੱਧਕ ਪੰਕਤੀ ਦੇ ਲਿਖਣ ਸਮੇਂ ਵਰਤੋਂ ਵਿੱਚ ਨਹੀਂ ਆਉਂਦੀ, ਪਰ ਪੰਕਤੀ ਦੇ ਉਚਾਰਨ ਸਮੇਂ ਅੱਧਕ ਜੋ ਹੈ ਉਹ ਵਰਤੋਂ ਵਿੱਚ ਆਉਂਦੀ ਹੈ। ਇਸ ਗੱਲ ਦਾ ਹਮੇਸ਼ਾ ਹੀ ਆਪ ਜੀ ਨੇ ਧਿਆਨ ਰੱਖਣਾ ਹੈ। ਜਦੋਂ ਵੀ ਆਪ ਜੀ ਬਾਣੀ ਪੜ੍ਹੋ, ਉਦੋਂ ਸਿਰਫ ਇਹ ਜੋ ਅੱਧਕ ਚਿੰਨ੍ਹ ਹੈ, ਇਹ ਸਿਰਫ ਬਾਣੀ ਨੂੰ ਪੜ੍ਹਨ ਵੇਲੇ ਹੀ ਵਰਤੋਂ ਵਿੱਚ ਆਉਂਦਾ ਹੈ, ਬਾਣੀ ਨੂੰ ਲਿਖਣ ਸਮੇਂ ਵਰਤੋਂ ਵਿੱਚ ਨਹੀਂ ਆਉਂਦਾ। ਆਓ ਇਸ ਪੰਕਤੀ ਨੂੰ ਹੁਣ ਪੂਰੀ ਪੰਕਤੀ ਪੜ੍ਹੀਏ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੈਂ ਨਾ ਮਤ ਹੈ। ਇੱਥੇ ਬੁੱਧ ਨੂੰ ਵੀ ਉੱਤੇ ਅੱਧਕ ਸਮੇਤ ਉਚਾਰਨਾ ਹੈ। ਬੁੱਧ ਕੀ ਨਾ ਬੁੱਧ ਰਹੀ ਤੇ ਮਤ ਮੈਂ ਨਾ ਮਤ ਹੈ, ਇਸ ਦਾ ਸਹੀ ਉਚਾਰਨ ਹੈ। ਇੱਥੇ ਵੀ ਮੰਮੇ ਨੂੰ ਉੱਤੇ ਅੱਧਕ ਨਾਲ ਇਹ ਜੋ ਸ਼ਬਦ ਹੈ ਉਚਾਰਨਾ ਹੈ। ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ। ਇਹ ਜੋ ਪੰਕਤੀ ਆਪ ਜੀ ਨੇ ਹੁਣ ਅੱਧਕ ਸਮੇਤ ਉਚਾਰਨ ਕੀਤੀ ਹੈ, ਇਹ ਪੰਕਤੀ ਭਾਈ ਗੁਰਦਾਸ ਜੀ ਦੀ ਕਵਿਤ ਸਵਈਏ ਵਿੱਚ ਉਚਾਰਨ ਕੀਤੀ ਹੋਈ ਹੈ। ਸੋ ਆਓ ਹੁਣ ਦਸਮ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਮਹਾਰਾਜ ਨੇ ਜੋ ਅੱਧਕ ਦੀ ਵਰਤੋਂ ਕੀਤੀ ਗਈ ਹੈ, ਉਸ ਪੰਕਤੀ ਬਾਰੇ ਵੀ ਜਾਣਕਾਰੀ ਲਈਏ। ਅਚਲ ਮੂਰਤ ਅਨਭਉ ਪ੍ਰਕਾਸ਼, ਅਮਿਤੋਜ ਕਹੀਜੈ। ਇੱਥੇ ਵੀ ਜੋ ਕਹੀਜੈ ਸ਼ਬਦ ਮਹਾਰਾਜ ਨੇ ਉਚਾਰਨ ਕੀਤਾ ਹੈ, ਉਸ ਉੱਤੇ ਵੀ ਮਹਾਰਾਜ ਨੇ ਇੱਥੇ ਸਪਸ਼ਟ ਰੂਪ ਦੇ ਵਿੱਚ ਅੱਧਕ ਦੀ ਵਰਤੋਂ ਸਿਰਫ ਦਸਮ ਗ੍ਰੰਥ ਸਾਹਿਬ ਜੀ ਵਿੱਚ ਕੁਝ ਪੰਕਤੀਆਂ ਉਚਾਰਨ ਸਮੇਂ ਵਰਤੋਂ ਵਿੱਚ ਲਿਆਂਦਾ ਗਿਆ ਹੈ। ਸਿਰਫ ਦਸਮ ਬਾਣੀ ਦੇ ਵਿੱਚ ਹੀ ਸਾਨੂੰ ਅੱਧਕ ਜੋ ਮਹਾਰਾਜ ਨੇ ਬਾਣੀ ਉਚਾਰੀ ਹੈ, ਉਹ ਲਿਖਣ ਸਮੇਂ ਵਰਤੋਂ ਵਿੱਚ ਲਿਆਂਦਾ ਗਿਆ ਹੈ। ਬਾਕੀ ਹੋਰ ਬਾਣੀਆਂ ਜੋ ਸਾਹਿਬ ਸ੍ਰੀ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀਆਂ ਨੇ, ਉਹਨਾਂ ਦੇ ਵਿੱਚ ਲਿਖਣ ਸਮੇਂ ਅੱਧਕ ਦੀ ਵਰਤੋਂ ਨਹੀਂ ਕੀਤੀ ਗਈ। ਸਿਰਫ ਦਸਮ ਬਾਣੀ ਦੇ ਵਿੱਚ ਹੀ ਅੱਧਕ ਦੀ ਨਾ ਮਾਤਰ ਵਰਤੋਂ ਕੀਤੀ ਗਈ ਹੈ। ਆਓ ਇੱਕ ਵਾਰ ਫਿਰ ਤੋਂ ਬਾਣੀ ਇਸ ਜੋ ਪੰਕਤੀ ਹੈ ਅੱਧਕ ਵਾਲੀ, ਉਸ ਦਾ ਉਚਾਰਨ ਕਰੀਏ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਇੱਥੇ ਜੋ ਐੜਾ ਚੱਚਾ ਲੱਲਾ ਹੈ, ਇਹ ਸਿਰਫ ਮੁਕਤਾ ਰੂਪ ਵਿੱਚ ਲਿਖਿਆ ਹੋਇਆ ਹੈ, ਪਰ ਇਸ ਨੂੰ ਸਪਸ਼ਟ ਉਚਾਰਨ ਕਰਨ ਦੇ ਲਈ ਵੀ ਇੱਥੇ ਐੜੇ ਉੱਤੇ ਅੱਧਕ, ਇੱਥੇ ਵੀ ਐੜਾ ਚੱਚੇ ਨੂੰ ਉੱਤੇ ਅੱਧਕ ਲੱਲਾ, ਇਸ ਦਾ ਸਹੀ ਉਚਾਰਨ ਹੈ ਅਚਲ। ਸੋ ਇਸ ਨੂੰ ਜੋ ਬਾਣੀ ਦੇ ਵਿੱਚ ਜੋ ਲਿਖਣ ਰੂਪ ਦੇ ਵਿੱਚ ਹੈ, ਇਹ ਮੁਕਤੇ ਰੂਪ ਵਿੱਚ ਲਿਖਿਆ ਹੋਇਆ ਹੈ, ਪਰ ਇਸ ਨੂੰ ਜੋ ਬਾਣੀ ਦੇ ਵਿੱਚ ਉਚਾਰਨਾ ਹੈ, ਇਹ ਆਪ ਜੀ ਨੂੰ ਜਦੋਂ ਅੱਗੇ ਅਸੀਂ ਬਾਣੀ ਦੀ ਸੰਥਿਆ ਸ਼ੁਰੂ ਕਰਾਂਗੇ, ਆਪ ਜੀ ਨੂੰ ਸਮੇਂ-ਸਮੇਂ ਸਿਰ ਜੋ ਪੰਕਤੀਆਂ ਅੱਧਕ ਸਮੇਤ ਉਚਾਰਨੀਆਂ ਹਨ, ਉਹਨਾਂ ਬਾਰੇ ਵੀ ਜਾਣਕਾਰੀ ਸਪਸ਼ਟ ਰੂਪ ਵਿੱਚ ਦਿੱਤੀ ਜਾਵੇਗੀ। ਇੱਥੇ ਸਿਰਫ ਆਪ ਜੀ ਨੂੰ ਅੱਧਕ ਵਾਲੇ ਚਿੰਨ੍ਹ ਬਾਰੇ ਹੀ ਜਾਣਕਾਰੀ ਦਿੱਤੀ ਜਾ ਰਹੀ ਹੈ। ਬਾਕੀ ਜੋ ਅੱਧਕ ਦਾ ਗੁਰਬਾਣੀ ਦੇ ਵਿੱਚ ਅੱਗੇ ਕਿੱਥੇ-ਕਿੱਥੇ ਵਰਤੋਂ ਕਰਨੀ ਹੈ, ਉਸ ਬਾਰੇ ਆਪ ਜੀ ਨੂੰ ਅੱਗੇ ਜਦੋਂ ਗੁਰਬਾਣੀ ਦੀ ਸੰਥਿਆ ਆਪਾਂ ਸ਼ੁਰੂ ਕਰਾਂਗੇ, ਉਸ ਵਿੱਚ ਸਪਸ਼ਟ ਰੂਪ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਆਓ ਇੱਕ ਵਾਰ ਫਿਰ ਇਸ ਪੰਕਤੀ ਨੂੰ ਉਚਾਰਨ ਕਰੀਏ। ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਇੱਥੇ ਐੜਾ ਚੱਚੇ ਨੂੰ ਉੱਤੇ ਅੱਧਕ ਲੱਲਾ, ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ। ਇੱਥੇ ਕੱਕਾ ਹਾਹੇ ਨੂੰ ਸਿਹਾਰੀ ਉੱਤੇ ਅੱਧਕ ਜੱਜੇ ਨੂੰ ਦੁਲਾਂਕ ਕਹੀਜੈ। ਇੱਥੇ ਜੋ ਅੱਧਕ ਹੈ, ਇੱਥੇ ਸਪਸ਼ਟ ਰੂਪ ਦੇ ਵਿੱਚ ਮਹਾਰਾਜ ਨੇ ਅੱਧਕ ਦੀ ਵਰਤੋਂ ਕੀਤੀ ਗਈ ਹੈ, ਪਰ ਇਸ ਤੋਂ ਪਹਿਲਾਂ ਜੋ ਅਚਲ, ਇੱਥੇ ਅੱਧਕ ਦੀ ਵਰਤੋਂ ਨਹੀਂ ਕੀਤੀ ਗਈ। ਇੱਥੇ ਅਸੀਂ ਬਾਣੀ ਸਿਰਫ ਪੜ੍ਹਨ ਵੇਲੇ ਹੀ ਵਰਤੋਂ ਕਰਨੀ ਹੈ। ਇਹਨਾਂ ਗੱਲਾਂ ਦਾ ਆਪ ਜੀ ਨੇ ਖਾਸ ਧਿਆਨ ਰੱਖਣਾ ਹੈ।